ਅੱਗੇ ਰਵਿਦਾਸ ਜੀ ਦੀ ਬਾਣੀ ਸਤਿਗੁਰੂ ਉਚਾਰਨ ਕਰਦੇ ਹਨ।
ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ।
ਆਸਾ ਰਾਗ ਵਿੱਚ ਸ੍ਰੀ ਰਵਿਦਾਸ ਭਗਤ ਜੀ ਦੀ ਬਾਣੀ ਉਚਾਰਦੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ।
ਇਹ ਭਗਤ ਵੀ ਸਾਧ ਸੰਗਤ ਜੀ ਕਾਂਸੀ ਵਿੱਚ ਹੀ ਹੋਏ ਹਨ। ਇਹ ਪਿਛਲੇ ਜਨਮ 'ਚ ਵੀ ਰਾਮਾਨੰਦ ਦੇ ਉਪਾਸਕ ਸਨ। ਰਾਮਾਨੰਦ ਜੀ ਦਾ ਹੁਕਮ ਸੀ ਕਿ ਕਿਸੇ ਚੰਗੇ ਸ਼੍ਰੇਸ਼ਟਾਚਾਰ ਵਾਲੇ ਪੁਰਖ ਦੇ ਘਰੋਂ ਭਿੱਖਿਆ ਲਿਆ ਕੇ ਮੇਰੀ ਸੇਵਾ ਕਰਿਆ ਕਰਿਓ। ਇਹ ਬ੍ਰਹਮਚਾਰੀ ਸਨ, ਕਬੀਰ, ਨਾਮਦੇਵ, ਰਵਿਦਾਸ ਆਦਿਕ ਇਹ ਸੇਵਾ ਕਰਦੇ ਹੁੰਦੇ ਸਨ। ਇੱਕ ਸ਼ਾਹੂਕਾਰ ਸੰਤੋਖਾ ਨਾਮ ਵਾਲਾ ਸੀ, ਉਹਦੇ ਘਰ ਵਿੱਚ ਔਲਾਦ ਨਹੀਂ ਸੀ। ਇਹ ਚਮਿਆਰ ਸੀ, ਠੇਕੇਦਾਰ। ਇਹ ਕਿਹਾ ਕਰੇ ਜੀ ਸਵਾਮੀ ਜੀ ਵਾਸਤੇ, ਮੇਰੇ ਵਾਸਤੇ ਵੀ ਕਦੇ ਸੀਧਾ ਲੈ ਜਿਆ ਕਰੋ। ਇਹਨਾਂ ਨੇ ਇੱਕ ਦਿਨ ਬਹੁਤਾ ਮੀਂਹ ਪੈਂਦਾ ਸੀ, ਉਦੋਂ ਕਿਹਾ ਵੀ ਬਾਹਰ ਤਿਲਕ ਜਾਵਾਂਗੇ ਜਾਂਦੇ, ਤਾਂ ਇਹ ਵੀ ਬੜੀ ਬੇਨਤੀ ਕੀਤੀ, ਮੇਰੇ ਘਰ ਦਾ ਸੀਧਾ ਲੈ ਜਾਓ। ਰਾਮਾਨੰਦ ਨੂੰ ਸੀਧਾ ਲਿਆ ਕੇ ਇਹਨਾਂ ਨੇ, ਰਵਿਦਾਸ ਸਾਰਿਆਂ ਦਾ ਆਗੂ ਸੀ, ਸੀਧਾ ਲਿਆ ਕੇ ਨਾਮਦੇਵ ਨੂੰ ਪ੍ਰਸ਼ਾਦ, ਭਗਤ ਰਾਮਾਨੰਦ ਜੀ ਨੂੰ ਪ੍ਰਸ਼ਾਦ ਛਕਾਇਆ। ਜਦੋਂ ਪ੍ਰਸ਼ਾਦਾ ਛਕਾਇਆ, ਧਿਆਨ ਨਾ ਲੱਗੇ ਰਾਮਾਨੰਦ ਦਾ, ਕੁੰਨਾ ਹੀ ਕੁੰਨਾ ਦੱਸਣ ਚਮਿਆਰਾਂ ਦੀਆਂ। ਇਹਨੂੰ ਫਿਰ ਸਾਰੇ ਬ੍ਰਹਮਚਾਰੀ ਬੁਲਾਏ, ਕਹਿੰਦੇ ਦੱਸੋ ਵੀ ਕਿਹਦਾ ਅੰਨ ਲਿਆ ਕੇ ਮੈਨੂੰ ਖਵਾਇਆ। ਇਹ ਕਹਿਣ ਸੱਚ ਦੱਸਦਾ ਕਿ ਮਹਾਰਾਜ ਸੰਤੋਖਾ ਨਾਮੇ ਠੇਕੇਦਾਰ ਹੋਇਆ, ਉਸ ਨੇ ਮਹਾਰਾਜ ਬੇਨਤੀ ਕੀਤੀ ਸੀ, ਉਸ ਦਾ ਭੋਜਨ ਛਕਾਇਆ। ਕਹਿਣ ਲੱਗੇ ਜਾ ਕੇ ਪੁੱਛ ਕੇ ਆਓ ਉਹਦੀ ਕੀ ਕਾਮਨਾ ਸੀ। ਜੋ ਪੁੱਛਣ ਵਾਸਤੇ ਗਏ ਜੀ, ਕਹਿੰਦੇ ਮੇਰੇ ਪੁੱਤਰ ਨਹੀਂ ਹੈ। ਫਿਰ ਰਾਮਾਨੰਦ ਕਹਿੰਦਾ ਪੁੱਤਰ ਤਾਂ ਤੁਹਾਨੂੰ ਹੀ ਬਣਨਾ ਪਊ, ਮੈਂ ਨਹੀਂ ਬਣਨਾ। ਰਵਿਦਾਸ ਕਹਿੰਦਾ ਬਾਬਾ ਮੈਂ ਤੇਰਾ ਸਰਾਫ ਤਾਂ ਸਹਾਰ ਲੈਣਾ, ਉਹਦੇ ਘਰ ਜੰਮ ਪੈਣਾ, ਪਰ ਮੇਰਾ ਉਸ ਜਨਮ 'ਚ ਹੀ ਮੇਰੀ ਮੁਕਤੀ ਹੋ ਜੇ। ਕਹਿਣ ਲੱਗੇ ਚੰਗਾ, ਉਸੇ ਜਨਮ 'ਚ ਹੀ ਨਿਹਾਲ ਹੋ ਜਾਏਗਾ। ਇਉਂ ਰਾਮਾਨੰਦ ਜੀ ਦੇ ਸਰਾਫ ਕਰਕੇ ਰਵਿਦਾਸ ਜੀ ਸੰਤੋਖੇ ਉਸ ਚਮਿਆਰ ਦੇ ਘਰ ਜਨਮ ਧਾਰਿਆ ਤੇ ਫਿਰ ਚਮਿਆਰੀ ਦਾ ਦੁੱਧ ਨਾ ਚੁੰਘਣ। ਰਾਮਾਨੰਦ ਨੇ ਆ ਕੇ ਉਪਦੇਸ਼ ਦਿੱਤਾ, ਕਹਿੰਦੇ ਕੁਛ ਨਹੀਂ ਤੇਰਾ ਵਿਗੜਦਾ, ਹੁਣ ਸਿਮਰਨ ਕਰ, ਨਾਮ ਦਾ ਉਪਦੇਸ਼ ਦੇ ਦਿੱਤਾ। ਇਹ ਰਵਿਦਾਸ ਜੀ ਮਹਾਰਾਜ ਦੇ ਪਿਆਰੇ ਭਗਤ ਹੋਏ ਹਨ ਤੇ ਸੰਤੋਖੇ ਦੇ ਪੁੱਤਰ ਹੋਏ ਹਨ ਚਮਿਆਰ ਦੇ, ਰਵਿਦਾਸ ਇਹਨਾਂ ਦਾ ਨਾਮ ਸੀ। ਸੋ ਕਾਂਸੀ ਵਿੱਚ ਰਹਿ ਕੇ ਪਰਮੇਸ਼ਰ ਦੀ ਭਗਤੀ ਕਰਦੇ ਰਹੇ ਹਨ। ਬਹੁਤ ਸਾਰੀਆਂ ਭਗਤ ਮਾਲਾ 'ਚ ਇਹਨਾਂ ਦੀਆਂ ਸਾਖੀਆਂ ਹਨ। ਇੱਕ ਸੇਵਕ ਸੀ ਇਹਨਾਂ ਦਾ, ਰਵਿਦਾਸ ਜੀ ਦਾ, ਉਹਦਾ ਪੁੱਤਰ ਕੁਸੰਗੀ ਹੋ ਗਿਆ, ਵਿਕਾਰੀ ਹੋ ਗਿਆ। ਉਸ ਨੂੰ ਰਵਿਦਾਸ ਜੀ ਦੇ ਕੋਲੇ ਲੈ ਕੇ ਆਇਆ ਕਿ ਕਹਿੰਦਾ ਜੀ ਮੇਰੇ ਪੁੱਤਰ ਨੂੰ ਸਮਝਾਓ। ਤਾਂ ਸੁਣ ਕੇ ਰਵਿਦਾਸ ਜੀ ਉਪਦੇਸ਼ ਦਿੰਦੇ ਹਨ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ।
ਪਰਮੇਸ਼ਰ ਦੇ ਅੱਗੇ ਨਾਲੇ ਪ੍ਰਾਰਥਨਾ ਕਰਦੇ, ਨਾਲੇ ਉਹਨੂੰ ਸਮਝਾਉਂਦੇ ਹਨ। ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਕਹਿੰਦੇ ਮਿਰਗ ਮੀਨ ਭ੍ਰਿੰਗ ਪਤੰਗ ਕੁੰਚਰ। ਵੇਖ ਭਾਈ, ਮਿਰਗ ਜਿਹੜਾ ਹੈ ਇਹ ਕੰਡਾ ਹੇੜੇ ਦੇ ਸ਼ਬਦ ਨਾਲ ਮਾਰਿਆ ਗਿਆ ਅਤੇ ਮੱਛੀਆਂ ਜ਼ਬਾਨ ਦੇ ਸਵਾਦ ਨਾਲ ਕੁੰਡੀ ਨੂੰ ਪਕੜ ਕੇ ਮਾਰੀਆਂ ਗਈਆਂ। ਭਿਰੰਗ ਭੌਰੇ ਨਾਸਾਂ ਦੀ ਖੁਸ਼ਬੂ ਲੈਂਦੇ ਦੇ ਕਬਲਾਂ ਵਿੱਚ ਹੀ ਪਕੜ ਕੇ ਲੋਕਾਂ ਨੂੰ ਅਰ ਕੱਢਣ ਵਾਲਿਆਂ ਕੜਾਹਾਂ 'ਚ ਪਾ ਕੇ ਮਾਰ ਦਿੱਤੇ। ਪਤੰਗ ਪਤੰਗੇ ਦੀਵੇ ਦੀ ਲਾਟ ਨੂੰ ਵੇਖ ਕੇ ਸੜ ਜਾਂਦੇ ਐ। ਕੁੰਚਰ ਹਾਥੀ ਜਿਹੜਾ ਹੈ, ਇਹ ਹਸਤਨੀ ਕਾਲਬੂਤ ਕੀ ਹਸਤਨੀ ਮਨ ਮੋਰ ਚਤ ਰਚਿਓ ਜਗਦੀਸ਼, ਕਾਮ ਸਵਾਇ ਗਜ ਬਸ ਪਰੇ ਅੰਕਲ ਸਿਓ ਸੀਸ। ਇੱਕ ਇੱਕ ਵਿਸ਼ੇ ਨੇ ਇਹ,
ਏਕ ਦੋਖ ਬਿਨਾਸ।
ਇੱਕ ਇੱਕ ਦੋਸ਼ ਵਿਸ਼ੇ ਨੇ ਇਹਨਾਂ ਨੂੰ। ਮਿਰਗ ਨੂੰ ਕੰਨਾਂ ਦੇ ਵਿਸ਼ੇ ਨੇ, ਮੱਛੀ ਨੂੰ ਜ਼ਬਾਨ ਦੇ ਸਵਾਦ ਨੇ, ਭੌਰੇ ਨੂੰ ਨਾਸਾਂ ਦੇ ਸਵਾਦ ਨੇ, ਪਤੰਗੇ ਨੂੰ ਰੂਪ ਵੇਖਣ ਦੇ ਰਸ ਨੇ, ਹਾਥੀ ਨੂੰ ਸਪਰਸ਼ ਦੇ ਰਸ ਨੇ। ਇੱਕ ਇੱਕ ਦੋਸ਼ ਦੇ ਨਾਲ ਵਿਨਾਸ਼ ਨਾਸ ਕਰ ਦਿੱਤਾ।
ਪੰਚ ਦੋਖ ਅਸਾਧ ਜਾ ਮਹਿ।
ਹੇ ਪੁਰਖ, ਤੂੰ ਐਡਾ ਬੈਲੀ ਹੋ ਗਿਆ, ਜਦੋਂ ਇਹ ਜਾਨਵਰ ਇੱਕ ਇੱਕ ਦੋਸ਼ ਨਾਲ ਨਾਸ ਹੋ ਗਏ ਤੇ ਤੂੰ ਮਨੁੱਖਾ ਦੇਹ ਧਾਰ ਕੇ ਪੰਜ ਦੋਖ, ਪੰਜੇ ਸ਼ਬਦ ਵੀ ਤੂੰ ਵਿਸ਼ਿਆਂ ਦੀਆਂ ਗੱਲਾਂ ਵੀ ਸੁਣਦਾ ਹੈ, ਰੂਪ ਨੂੰ ਵੀ ਵੇਖਦਾ ਹੈ, ਜ਼ੁਬਾਨ ਦੇ ਸਵਾਦ ਵੀ, ਸ਼ਰਾਬ ਮਾਸ ਬਿਨਾਂ ਗੱਲ ਹੀ ਨਹੀਂ ਕਰਦਾ, ਤੇ ਅਤਰ ਫੁਲੇਲ ਨਾਸਾਂ ਨੂੰ ਲਾਉਣਾ, ਪਰਵਾਨੇ ਵਾਂਗੂ ਰੂਪ ਵੀ ਵੇਖਦਾ ਰਹਿੰਦਾ, ਹਾਥੀ ਵਾਂਗੂ ਸਪਰਸ਼ ਵੀ ਕਰਨਾ ਚਾਹੁੰਦਾ ਹੈ।
ਏਕ ਦੋਖ ਬਿਨਾਸ ਪੰਚ ਦੋਖ ਅਸਾਧ ਜਾ ਮਹਿ।
ਪੰਜ ਦੋ ਇਹ ਪੰਜੇ ਸ਼ਬਦ ਸਪਰਸ਼ ਰੂਪ ਰਸ ਗੰਧ, ਇਹ ਵਿਸ਼ੇ ਰੂਪੀ ਦੋਸ਼ ਨਾ ਸਾਧੇ ਜਾਣ ਵਾਲੇ ਜਿਹੜੇ ਅਸਾਧ ਬਿਮਾਰੀ ਹੈ ਜਿਸ ਵਿੱਚ ਹੈ।
ਤਾ ਕੀ ਕੇਤਕ ਆਸ।
ਜਦੋਂ ਇੱਕ ਇੱਕ ਵਿਸ਼ੇ ਨੇ ਮਾਰ ਲਏ ਪਿਛਲੇ, ਉਹ ਜਿਹਦੇ 'ਚ ਪੰਜੇ ਵਿਸ਼ੇ ਹੈ, ਉਸ ਬੰਦੇ ਦੀ ਜੀਵਨ ਦੀ ਕਿੰਨੀ ਆਸ ਕਰਦੇ ਹੋ, ਝੱਟ ਹੀ ਖਤਮ ਹੋ ਜਾਏਗਾ।
ਮਾਧੋ ਅਵਿਦਿਆ ਹਿਤ ਕੀਨ।
ਹੇ ਮਾਇਆ ਦੇ ਪਤੀ, ਵਿਦਿਆ ਵਿੱਚ ਫਸਿਆ ਹੋਏ ਅਗਿਆਨੀਆਂ ਨੇ ਇਹਨਾਂ ਪਦਾਰਥਾਂ ਵਿੱਚ ਹਿੱਤ ਕੀਤਾ ਝੂਠਿਆਂ ਵਿਸ਼ਿਆਂ 'ਚ।
ਵਿਵੇਕ ਦੀਪ ਮਲੀਨ।
ਇਹ ਗਿਆਨ ਰੂਪੀ ਦੀਵਾ ਇਹਨਾਂ ਦੇ ਅੰਤःਕਰਨ ਦੇ ਅੰਦਰੋਂ ਮਲੀਨ ਮੈਲਾ ਹੋ ਚੁੱਕਾ ਹੈ। ਜਿਵੇਂ ਚਿਮਨੀ ਜਿਹਦੇ ਮਾੜਾ ਤੇਲ ਹੋਵੇ, ਚਿਮਨੀ ਧੂੰਆਂ ਹੀ ਧੂੰਆਂ ਹੋ ਜਾਂਦਾ ਹੈ। ਇਸ ਪ੍ਰਕਾਰ ਬੁੱਧੀ ਰੂਪ ਚਿਮਨੀ 'ਚ ਜਿਹਦੇ ਕਰਮ ਜਿਹੜੇ ਹੈ ਮਾੜੇ ਹੈ, ਭੈੜੇ ਹੈ, ਮੰਦ ਤੇਲ ਦੀ ਨਿਆਈ, ਉਹਨਾਂ ਦੀ ਬੁੱਧੀ ਵੀ ਮਲੀਨ ਹੋ ਜਾਂਦੀ ਹੈ। ਇਉਂ ਗਿਆਨ ਰੂਪੀ ਦੀਵਾ ਜਿਹੜਾ ਮੈਲਾ ਹੋ ਰਿਹਾ ਹੈ।
ਰਹਾਉ। ਤ੍ਰਿਗਤ ਜੂਨ ਅਚੇਤ ਸੰਭਵ।
ਤਿਰਗਤ ਜੋਨ, ਤਿਰਗਤ ਟੇਢੀਆਂ ਜੂਨਾਂ, ਸੱਪ, ਚੂਹੇ, ਠੂਹੇ ਆਦਿਕ ਇਹਨਾਂ ਦਾ।
ਜੋਨ ਅਚੇਤ ਸੰਭਵ, ਇਹਨਾਂ ਦਾ ਅਚੇਤ ਭੁੱਲ ਜਾਣਾ ਸੰਭਵ ਬਣ ਸਕਦਾ ਹੈ, ਕਿਉਂਕਿ ਇਹਨਾਂ ਨੂੰ ਸਮਝ ਨਹੀਂ ਹੈ, ਨਾ ਇਹਨਾਂ ਨੂੰ ਪੁੰਨ ਦਾ ਸੋਚ ਵਿਚਾਰ ਹੈ, ਨਾ ਪਾਪ ਦੀ ਅਸੋਚ ਵਿਚਾਰ ਹੈ।
ਪੁੰਨ ਪਾਪ ਅਸੋਚ,
ਇਹ ਪਾਪ ਪੁੰਨ ਦੀ ਵਿਚਾਰ ਚੋਂ ਰਹਿਤ ਹਨਗੇ ਅਤੇ ਇਸ ਕਰਕੇ ਇਹਨਾਂ ਦਾ ਭੁੱਲਣਾ ਤਾਂ ਬਣਦਾ ਟੇਢੀਆਂ ਜੂਨਾਂ ਦਾ। ਜਿਹੜੇ ਢਿੱਡ ਘਸਾ ਕੇ ਤੁਰਨ ਵਾਲੀਆਂ ਤੇਰੇ ਟੇਢੀਆਂ ਜੂਨਾਂ ਹੈ, ਇਹਨਾਂ ਦਾ ਚੇਤ ਭੁੱਲ ਜਾਣਾ ਇਹਨਾਂ ਵਿਸ਼ਿਆਂ 'ਚ ਇਹ ਸੰਭਵ ਹੈ, ਇਹ ਬਣ ਸਕਦਾ ਹੈ, ਕਿਉਂਕਿ ਪਾਪ ਪੁੰਨ ਦੀ ਵਿਚਾਰ ਨਹੀਂ ਇਹਨਾਂ ਦੇ ਅੰਦਰ।
ਮਾਨੁਖਾ ਅਵਤਾਰ ਦੁਲੱਭ,
ਤੈਨੂੰ ਤਾਂ ਪਤਾ ਹੈ ਕਿ ਇਹ ਪਾਪ ਹੈ, ਪੁੰਨ ਹੈ, ਸਾਰਾ ਤੈਨੂੰ ਗਿਆਨ ਹੈ ਬੰਦਿਆ। ਇਹ ਮਨੁੱਖਾ ਜਨਮ ਤੈਨੂੰ ਪ੍ਰਾਪਤ ਹੋਇਆ, ਇਹ ਅਵਤਾਰ ਹੈ, ਸਮਝ ਲੈ, ਮਨੁੱਖਾ ਜਨਮ 84 ਲੱਖ ਜੂਨ ਚੋਂ ਇਹ ਬੜਾ ਦੁਰਲੱਭ ਕਠਨ ਤੈਨੂੰ ਪ੍ਰਾਪਤ ਹੋਇਆ ਹੈ।
ਤੇਹੀ ਸੰਗਤ ਪੋਚ।
ਉਹਨਾਂ ਵਿਸ਼ਿਆਂ ਦੀ ਸੰਗਤ 'ਚ ਪੈ ਕੇ ਪੋਚ ਨੀਚ ਹੋ ਰਿਹਾ ਤੂੰ। ਜਿਵੇਂ ਉਹ ਜਾਨਵਰ ਮਾਰੇ ਗਏ ਟੇਢੀਆਂ ਜੂਨਾਂ ਵਾਲੇ, ਤੂੰ ਮਨੁੱਖਾ ਜਨਮ ਤੈਨੂੰ ਅਵਤਾਰ ਮਿਲਿਆ ਹੋਇਆ, ਸਾਰੀਆਂ ਜੂਨਾਂ ਸਗਲ ਜੋਨ ਮੈਂ ਤੂੰ ਸਿਰ ਧਰਿਆ, ਸਾਰੀਆਂ ਜੂਨਾਂ ਸਿਰੋਮਣੀ ਕਰਕੇ ਤੈਨੂੰ ਰੱਖਿਆ ਹੋਇਆ ਹੈ। ਐਡੀ ਦੁਰਲੱਭ ਕਠਨ ਦੇ ਫਿਰਤ ਸਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਈ ਦੁਰਲੱਭ ਦੇਹ ਮਿਲੀ ਹੈ। ਉਹਨਾਂ ਵਿਸ਼ਿਆਂ ਦੀ ਸੰਗਤ ਕਰਕੇ ਪੋਚ ਨੀਚ ਹੋ ਰਿਹਾ, ਕਾਮ ਆਦਿਕਾਂ ਦੀ ਕੁਸੰਗਤ ਕਰਕੇ।
ਜੀਅ ਜੰਤ ਜਹਾਂ ਜਹਾਂ ਲਗ,
ਇਹ ਜਿੰਨੇ ਜੀ ਜੰਤ ਛੋਟੇ ਵੱਡੇ ਸੂਖਮ ਸਥੂਲ ਜੀ ਜੰਤ ਹਨ, ਜਹਾਂ ਜਹਾਂ ਲੱਗ,
ਕਰਮ ਕੇ ਬਸ ਜਾਏ।
ਉਹ ਵੀ ਕਰਮਾਂ ਦੇ ਵਸ ਜਾ ਕੇ ਅੰਤਕਾਲ ਜੋ ਮੰਦਰ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ ਪ੍ਰੇਤ ਜੋਨ ਬਲ ਬਲ ਉਤਰੇ। ਅੰਤਕਾਲ ਜੋ ਮਾਇਆ ਲక్ష్ਮੀ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ ਤੇ ਇਸੇ ਪ੍ਰਕਾਰ ਸਰਬ ਜੂਨ ਬਲ ਬਲ ਉਤਰੇ। ਅੰਤਕਾਲ ਜੋ ਲੜਕੇ ਸਿਮਰੇ ਐਸੀ ਚਿੰਤਾ ਮੈਂ ਜੇ ਮਰੇ ਸੂਕਰ ਜੋਨ ਬਲ ਬਲ ਉਤਰੇ। ਇਸ ਪ੍ਰਕਾਰ ਜੀ ਜਹਾਂ ਜਹਾਂ ਜਿੱਥੇ ਜਿੱਥੇ ਕਰਮ ਉਹਨਾਂ ਦੇ ਹੈ, ਕਰਮਾਂ ਦੇ ਵਸ ਪੈ ਕੇ ਪ੍ਰਾਲਬਧ ਅਨੁਸਾਰ ਉੱਥੇ ਜੂਨਾਂ ਚੋਂ ਜਾਂਦੇ ਹਨ। ਛੋਟੇ ਵੱਡੇ ਜਿਹਨੇ ਜੀ ਜੰਤ ਬ੍ਰਹਮਾ ਤੋਂ ਲਾ ਕੇ ਹਨ, ਛੋਟੇ ਮੱਛਰ ਤੱਕ।
ਕਾਲ ਫਾਸ ਅਵਧ ਲਾਗੇ,
ਇਹ ਜਿਹੜੀ ਕਾਲ ਦੀ ਫਾਹੀ ਹੈ ਨਾ ਵਧਣ ਵਾਲੀ, ਕੱਟੀ ਨਹੀਂ ਜਾਂਦੀ, ਕਟੀ ਨਾ ਕਟੇ ਟੂਟ ਨਾ ਜਾਈ, ਸਸ ਆਪਨ ਹੋਏ ਜਗ ਕੋ ਖਾਈ। ਇਹ ਜਿਹੜੀ ਕਿਸੇ ਤੋਂ ਕੱਟੀ ਨਹੀਂ ਜਾਂਦੀ ਕਾਲ ਦੀ ਫਾਹੀ, ਜਾਲ ਵਧੇ ਸਭ ਹੀ ਮਿਰਤ ਕੇ। ਐਸੀ ਕਾਲ ਦੀ ਫਾਹੀ 'ਚ ਅਵਧ ਨਾ ਕੱਟੀ ਜਾਣ ਵਾਲੀ ਇਹ ਜੀਵ ਤੈਨੂੰ ਲੱਗ ਰਹੀ ਹੈ। ਕਿਵੇਂ ਜੀ? ਕਹਿੰਦੇ ਅਵਧ ਲਾਗੇ, ਅਵਧ ਜਿਹੜੀ ਉਮਰ ਹੈ ਕਿ ਨਹੀਂ, ਇਹ ਉਮਰ ਤੇਰੀ ਲੱਗ ਦਿਨ ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਇਹ ਜਿਹੜੀ ਉਮਰ ਤੈਨੂੰ ਮਿਲੀ ਹੋਈ ਹੈ, ਇਹਨੂੰ ਕਾਲ ਦੀ ਫਾਹੀ ਲੱਗੀ ਹੋਈ ਹੈ। ਦਿਨ ਬ ਦਿਨ ਜਿਹੜੀ ਤੇਰੀ ਉਮਰ ਅੰਦਨ ਮੂਸਾ ਲਾਜ ਟੁਕਾਈ, ਦਿਨ ਤੇ ਰਾਤ ਜਿਹੜੇ ਚੂਹੇ ਹੈ ਇਹ ਤੇਰੀ ਉਮਰ ਰੂਪੀ ਲੱਜ ਨੂੰ ਟੁੱਕ ਰਹੇ ਹੈ। ਅਹੀ ਜਿਹੜੀ ਅਵਧ ਉਮਰ ਹੈ ਤੈਨੂੰ, ਇਹ ਤੇਰੇ ਸਿਰ ਤੇ ਕਾਲ ਦੀ ਫਾਹੀ ਨਾ ਕੱਟੀ ਜਾਣ ਵਾਲੀ ਅਵਧ ਹੈ, ਇਹ ਲੱਗੀ ਹੋਏ ਚੰਬੜੇ ਹੋਏ ਉਹ ਕਾਲ ਦੀ ਫਾਹੀ 'ਚ।
ਕਛ ਨਾ ਚੱਲੈ ਉਪਾਇ।
ਜਿਸ ਵਕਤ ਕਾਲ ਦੀ ਫਾਹੀ ਨਾ ਕੱਟੀ ਜਾਣ ਵਾਲੀ ਆ ਚਿੰਬੜੀ, ਉਦੋਂ ਕੋਈ ਉਪਾਅ ਨਹੀਂ ਕਰ ਸਕੋਗੇ, ਯਤਨ ਨਹੀਂ ਕਰ ਸਕੋਗੇ।
ਰਵਿਦਾਸ ਦਾਸ ਉਦਾਸ ਤਜ ਭ੍ਰਮ।
ਰਵਿਦਾਸ ਭਗਤ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਸੰਸਾਰ ਦੇ ਵਿਸ਼ਿਆਂ ਵੱਲੋਂ ਉਦਾਸ ਹੋ ਕੇ ਇਹਨਾਂ ਨੂੰ ਸੱਚ ਮੰਨ ਕਰਕੇ ਜਿਹੜਾ ਤੂੰ ਭੋਗ ਰਿਹਾ ਇਹ ਤੈਨੂੰ ਭਰਮ ਪਿਆ ਹੋਇਆ, ਇਸ ਨੂੰ ਤਿਆਗ।
ਤਪਨ ਤਪ ਗੁਰ ਗਿਆਨ।
ਸਾਰਿਆਂ ਤਪਾਂ ਦੇ ਵਿੱਚੋਂ ਤਪਣੇ ਯੋਗ, ਜਿਵੇਂ ਜਲ ਧਾਰਾ ਕਰਨੀ ਅਤੇ ਧੂਣੀਆਂ ਤਾਉਣੀਆਂ, ਇਹਨਾਂ ਸਾਰਿਆਂ ਤਪਾਂ ਚੋਂ ਸਿਰੋਮਣੀ ਤਪ ਇਹ ਹੈ ਜੋ ਗੁਰੂ ਸਾਹਿਬ ਦਾ ਗਿਆਨ ਧਾਰਨ ਕਰਨਾ ਹੈ। ਸਤਿਗੁਰਾਂ ਦਾ ਗਿਆਨ ਧਾਰਨ ਕਰ ਹਿਰਦੇ ਵਿੱਚ, ਇਹ ਸਾਰੇ ਹੀ ਤਪ ਤਪ ਲਏ ਤੈਂ, ਧੂਣੀਆਂ ਵੀ ਤਾ ਲਈਆਂ, ਜਲ ਧਾਰਾ ਵੀ ਕਰ ਲਈ, ਵਰਤ ਵੀ ਰੱਖ ਲਏ, ਸਾਰਿਆਂ ਤਪਾਂ ਚੋਂ ਸਿਰੋਮਣੀ ਤਪ ਹੈ ਜੋ ਤਪਣੇ ਯੋਗ ਹੈ। ਚਿੱਤ ਦੀ ਇਕਾਗਰਤਾ ਕਰਕੇ ਗੁਰੂ ਸਾਹਿਬ ਦਾ ਗਿਆਨ ਧਾਰਨ ਕਰ।
ਭਗਤ ਜਨ ਭੈ ਹਰਨ।
ਤੇ ਬੇਨਤੀ ਕਰਨ ਨਾਲ, ਹੇ ਪਰਮੇਸ਼ਰ, ਆਪ ਭਗਤਾਂ ਜਿਨ੍ਹਾਂ ਦੇ ਭੈ ਨੂੰ ਹਰਨ ਮੇਟਣ ਵਾਲੇ ਹੋ,
ਪਰਮਾਨੰਦ ਕਰੋ ਨਿਦਾਨ।
ਹੇ ਪਰਮਾਨੰਦ ਸਰੂਪ ਪਰਮੇਸ਼ਰ, ਸਾਨੂੰ ਨਿਦਾਨ ਬਾਲਕਿਆਂ ਨੂੰ ਵੀ ਪਰਮ ਆਨੰਦ ਪ੍ਰਾਪਤ ਕਰੋ, ਸਾਡੇ ਵੀ ਭੈ ਨੂੰ ਮੇਟਣਾ ਕਰੋ, ਵੱਡਾ ਭਾਰੀ ਆਨੰਦ ਬਖਸ਼ੋ ਸਾਨੂੰ ਜੋ ਕਦੇ ਨਾਸ ਨਾ ਹੋਵੇ। ਅਸੀਂ ਨਿਦਾਨ ਮੂਰਖ ਹਾਂ ਸੱਚੇ ਪਾਤਸ਼ਾਹ, ਇਹ ਨਿਦਾਨ ਅੰਤ ਦਾ ਵੇਲਾ ਹੈ ਮਨੁੱਖਾ ਜਨਮ, ਇਹਦੇ 'ਚ ਸਾਨੂੰ ਪਰਮ ਆਨੰਦ ਪ੍ਰਾਪਤ ਕਰੋ। ਇਹ ਸਾਡੀ ਪ੍ਰਾਰਥਨਾ ਹੈ ਸੱਚੇ ਪਾਤਸ਼ਾਹ, ਮੰਨ ਕੇ ਸਾਡੀ ਅਰਦਾਸ ਨੂੰ ਮੰਨ ਕੇ ਸਾਨੂੰ ਨਿਦਾਨ ਬੱਚਿਆਂ ਨੂੰ ਪਰਮ ਆਨੰਦ ਸਰੂਪ ਵਿੱਚ ਲੀਨਤਾ ਕਰੋ। ਭਗਤਾਂ ਜਨਾਂ ਦੇ ਭੈ ਨੂੰ ਮੇਟਣ ਵਾਲੇ ਪਰਮੇਸ਼ਰ, ਸਾਡੀ ਪ੍ਰਾਰਥਨਾ ਹੈ।
ਰਵਿਦਾਸ ਦਾਸ ਉਦਾਸ ਤਜ ਭ੍ਰਮ, ਤਪਨ ਤਪ ਗੁਰ ਗਿਆਨ। ਭਗਤ ਜਨ ਭੈ ਹਰਨ, ਪਰਮਾਨੰਦ ਕਰੋ ਨਿਦਾਨ।
ਪਰਮਾਨੰਦ ਕਰੋ ਨਿਦਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।